Bala Pritam Bal Sewak ਜਥੇ ਵੱਲੋਂ ਦਿੱਲੀ NCR ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਸੱਚਾ ਸੌਦਾ ਗੁਰਮਤਿ ਮੁਕਾਬਲਾ ਕਰਵਾਇਆ ਗਿਆ, ਜਿਸ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਅਤੇ ਸਿੱਖਿਆਵਾਂ ਤੇ ਆਧਾਰਿਤ ਲਿਖਤ ਪੇਪਰ ਮੁਕਾਬਲਾ ਕਰਵਾਇਆ ਗਿਆ। ਇਸ ਮੁਕਾਬਲੇ 'ਚ 5 ਸਾਲ ਤੋਂ ਲੈ ਕੇ 25 ਸਾਲ ਤੱਕ ਦੇ ਬੱਚਿਆਂ ਨੇ ਹਿੱਸਾ ਲਿਆ। ਜਾਣਕਾਰੀ ਦਿੰਦਿਆਂ ਮੈਂਬਰ ਬਾਲਾ ਪ੍ਰੀਤਮ ਬਾਲ ਸੇਵਕ ਜਥਾ ਗਗਨਦੀਪ ਕੌਰ ਨੇ ਦੱਸਿਆ ਕਿ ਇਹ ਮੁਕਾਬਲੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਜਸਪ੍ਰੀਤ ਸਿੰਘ ਕਰਮਸਰ, ਗੁਰਦੁਆਰਾ ਸੀ ਬਲਾਕ ਹਰੀਨਗਰ ਅਤੇ ਬਾਲਾ ਪ੍ਰੀਤਮ ਬਾਲ ਸੇਵਕ ਜਥੇ ਦੇ ਤਮਾਮ ਵਲੰਟੀਅਰਾਂ ਦੇ ਸਹਿਯੋਗ ਨਾਲ ਕਰਵਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਵਿੱਚੋਂ ਸਿੱਖ ਕੇ ਆਪਣੇ ਜੀਵਨ ਨੂੰ ਸੁਧਾਰਨ ਦਾ ਇੱਕ ਸੁਨਹਿਰਾ ਮੌਕਾ ਜੋ ਕਿ ਸਾਡੇ ਬੱਚਿਆਂ ਨੂੰ ਮਿਲਿਆ ਹੈ, ਸੱਚਾ ਸੌਦਾ ਮੁਕਾਬਲਾ। ਇਹ ਮੁਕਾਬਲਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਅਤੇ ਸਿੱਖਿਆਵਾਂ ਤੇ ਆਧਾਰਿਤ ਇੱਕ ਲਿਖਤ ਪੇਪਰ, ਜਿਸ ਵਿੱਚ 5 ਸਾਲ ਤੋਂ ਲੈ ਕੇ 25 ਸਾਲ ਤੱਕ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਦਿੱਲੀ ਅਤੇ NCR ਦੇ ਅਲੱਗ-ਅਲੱਗ ਇਲਾਕਿਆਂ ਵਿੱਚ ਕਰਾਇਆ ਗਿਆ।
ਬੀਬੀ ਗਗਨਦੀਪ ਕੌਰ ਨੇ ਦੱਸਿਆ ਕਿ ਈਸਟ ਦਿੱਲੀ ਯਮੁਨਾ ਪਾਰ ਵਿਖੇ ਡੇਰਾ ਬਾਬਾ ਕਰਮ ਸਿੰਘ ਸਕੂਲ ਵਿਖੇ ਇਹ ਮੁਕਾਬਲਾ ਸਰਦਾਰ ਹਰਪ੍ਰੀਤ ਸਿੰਘ ਅਤੇ ਉਹਨਾਂ ਦੀ ਸਮੁੱਚੀ ਟੀਮ ਦੇ ਸਹਿਯੋਗ ਨਾਲ ਕਰਵਾਇਆ ਗਿਆ। ਨਾਰਥ ਜ਼ੋਨ ਵਿਖੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਕੋਹਾਟ ਐਨਕਲੇਵ ਵਿਖੇ ਸੰਤ ਸਿਪਾਹੀ ਸੇਵਕ ਜੱਥਾ ਅਤੇ ਨਾਲ ਹੀ ਕੋਹਾਟ ਐਨਕਲੇਵ ਦੀ ਸਮੁੱਚੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਮੁਕਾਬਲੇ ਹੋਏ।
ਜਿਸ ਵਿੱਚ ਸਾਡਾ ਪੂਰਨ ਸਹਿਯੋਗ ਸਾਡੇ ਪੂਰੇ ਜਥੇ ਦੇ, ਬਾਲਾ ਪ੍ਰੀਤਮ ਬਾਲ ਸੇਵਕ ਜਥੇ ਦੇ ਵੋਲੰਟੀਅਰਸ, ਮੈਂਬਰਸ ਤੇ ਨਾਲ ਹੀ ਧਰਮ ਪ੍ਰਚਾਰ ਕਮੇਟੀ, ਸਰਦਾਰ ਜਸਪ੍ਰੀਤ ਸਿੰਘ ਕਰਮਸਰ ਚੇਅਰਮੈਨ ਧਰਮ ਪ੍ਰਚਾਰ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਾਲ ਹੀ ਗੁਰਦੁਆਰਾ ਸੀ ਬਲਾਕ ਹਰੀਨਗਰ ਦੀ ਸਮੁੱਚੀ ਕਮੇਟੀ ਅਤੇ ਜਿਸ ਜਿਸ ਇਲਾਕਿਆਂ ਵਿੱਚ ਕਰਾਇਆ ਗਿਆ, ਸਭ ਦੇ ਹੀ ਸਮੁੱਚੇ ਸਹਿਯੋਗ ਦੇ ਨਾਲ ਇਹ ਮੁਕਾਬਲਾ ਹੋਇਆ। ਇਸ ਵਿੱਚ ਲਗਭਗ 900 ਤੋਂ ਲੈ ਕੇ 1000 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ।
ਵੈਸਟ ਦਿੱਲੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸੀ ਬਲਾਕ ਵਿਖੇ ਗੁਰਦੁਆਰਾ ਸਾਹਿਬ ਦੀ ਸਮੁੱਚੀ ਕਮੇਟੀ ਦੇ ਸਹਿਯੋਗ ਨਾਲ ਮੁਕਾਬਲੇ ਕਰਵਾਏ ਗਏ। ਸਾਊਥ ਦਿੱਲੀ ਬਾਲਾ ਸਾਹਿਬ ਗੁਰਦੁਆਰੇ ਵਿਖੇ ਗਿਆਨੀ ਸੁਖਵਿੰਦਰ ਸਿੰਘ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਦੇ ਸਹਿਯੋਗ ਨਾਲ ਮੁਕਾਬਲੇ ਹੋਏ। NCR Ghaziabad Sahibabad ਵਿਖੇ ਸਰਦਾਰ ਹਰਪ੍ਰੀਤ ਸਿੰਘ ਅਤੇ ਉਹਨਾਂ ਦੀ ਟੀਮ ਦੇ ਸਹਿਯੋਗ ਨਾਲ ਮੁਕਾਬਲੇ ਕਰਵਾਏ ਗਏ। ਇਹਨਾਂ ਮੁਕਾਬਲਿਆਂ ਦੇ ਵਿੱਚ 1000 ਦੇ ਕਰੀਬ ਬੱਚਿਆਂ ਨੇ ਹਿੱਸਾ ਲਿਆ।
ਇਹ ਇੱਕ ਮਹਾਨ ਉਪਰਾਲਾ ਬਾਲਾ ਪ੍ਰੀਤਮ ਸੇਵਕ ਜਥਾ ਹਰੀਨਗਰ, ਜਿਨ੍ਹਾਂ ਨੂੰ ਦਿੱਲੀ ਕਮੇਟੀ ਦਾ ਵੀ ਸਪੋਰਟ ਹੈ। ਬਾਲਾ ਪ੍ਰੀਤਮ ਜਥੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ, ਸਾਰੀ ਦਿੱਲੀ ਵਿੱਚ ਥਾਂ ਥਾਂ ਚਾਰ ਜ਼ੋਨਾਂ ਵਿੱਚ ਸਾਰੇ ਬੱਚਿਆਂ ਨੂੰ ਜੋੜ ਕੇ ਜਿਹੜੇ ਗੁਰਮਤਿ ਊੜਾ ਐੜਾ ਤੋਂ ਸ਼ੁਰੂ ਕਰਕੇ ਹੋਰ ਸਾਰੇ ਗੁਰਮਤਿ ਦੇ ਇਤਿਹਾਸ ਦੇ ਟੈਸਟ ਲੈਂਦੇ ਹਨ। ਤਕਰੀਬਨ 125 ਬੱਚਿਆਂ ਨੇ ਕੋਹਾਟ ਗੁਰਦੁਆਰੇ ਵੀ ਹਾਜ਼ਰੀਆਂ ਭਰੀਆਂ ਹਨ, ਟੈਸਟ ਦਿੱਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਸਤਿਗੁਰਾਂ ਦਾ, ਨਾਲ ਜਥੇ ਦਾ, ਕਮੇਟੀ ਦਾ। ਅੱਗੋਂ ਵੀ ਸਾਨੂੰ ਇਹ ਸੇਵਾਵਾਂ ਦੇਣ ਤਾਂ ਕਿ ਅਸੀਂ ਪੰਥ ਦੀ, ਬੱਚਿਆਂ ਦੀ, ਪਨੀਰੀ ਦੀ ਭਲਾਈ ਵਾਸਤੇ, ਆਪਣੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਸੇਵਾ ਕਰ ਸਕੀਏ ਜੀ।
ਬਹੁਤ ਸੋਹਣਾ ਉਪਰਾਲਾ ਕੀਤਾ ਹੈ, ਜਿਹਦੇ ਨਾਲ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨ ਦਾ ਯਤਨ ਕੀਤਾ ਹੈ ਅਤੇ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਦਾ ਇੱਕ ਮੁਕਾਬਲਾ ਕਰਾਇਆ ਤੇ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਪੂਰੇ ਜਥੇ ਦਾ ਹਰੀਨਗਰ ਦੇ ਅਤੇ ਆਸ ਕਰਦੇ ਹਾਂ ਐਵੇਂ ਦੇ ਉਪਰਾਲੇ ਅੱਗੋਂ ਵੀ ਇਹ ਕਰਦੇ ਰਹਿਣਗੇ ਜੀ।
ਅੱਜ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ। ਇਹ ਜਥਾ ਚੱਲ ਰਿਹਾ ਹੈ। ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਦਿੱਲੀ ਦੇ ਵਿੱਚ 6 ਜਗ੍ਹਾ ਦੇ ਵਿੱਚ, 6 ਜ਼ੋਨਾਂ ਦੇ ਵਿੱਚ ਇਹ ਕੈਂਪ ਲਗਾਏ ਸੱਚਾ ਸੌਦਾ ਕੰਪੀਟੀਸ਼ਨ ਦੇ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ, ਹੋਰ ਜਿਹਦੇ ਵਿੱਚ ਤਕਰੀਬਨ 900 ਤੋਂ 1000 ਬੱਚੇ ਨੇ ਪਾਰਟਿਸਿਪੇਟ ਕੀਤਾ ਹੈ ਕਿ ਨਵੀਂ ਪਨੀਰੀ ਨੂੰ ਗੁਰੂ ਇਤਿਹਾਸ ਦੇ ਨਾਲ ਜੁੜਨ ਦਾ ਇਹ ਸੁਨਹਿਰੀ ਮੌਕਾ ਸੀ। ਇਹਨਾਂ ਨੂੰ ਪੂਰਨ ਸਹਿਯੋਗ ਦਵਾਨਾ ਔਰ ਵਿਸ਼ਵਾਸ ਦਿੰਦੇ ਹਾਂ ਕਿ ਜਿਹੜੇ ਵੀ ਪ੍ਰੋਗਰਾਮ ਇਦਾਂ ਦੇ ਸਿੱਖੀ ਦੇ ਨਾਲ ਰਿਲੇਟਡ ਹੋਣਗੇ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਵੱਧ ਚੜ੍ਹ ਕੇ ਇਹਨਾਂ ਦਾ ਸਹਿਯੋਗ ਕਰੇਗੀ। ਅੱਛੇ ਬੱਚਿਆਂ ਦੇ ਮਾਤਾ ਪਿਤਾ ਨੂੰ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਵੱਡੇ ਪੱਧਰ ਤੇ ਬੱਚਿਆਂ ਨੂੰ ਇਹਦੇ ਵਿੱਚ ਸ਼ਮੂਲੀਅਤ ਕਰਾਈ।
ਬਹੁਤ ਸਾਰੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈਗਾ ਔਰ ਉਹਨਾਂ ਦਾ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਸ਼ਲਾਘਾਯੋਗ ਹੈ।
ਇੱਕ ਬਹੁਤ ਵੱਡਾ ਉਪਰਾਲਾ ਇਹ ਸੀ ਕਿ ਕੌਮ ਦੇ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜਨਾ, ਗੁਰ ਇਤਿਹਾਸ ਨਾਲ ਜੋੜਨਾ, ਗੁਰਬਾਣੀ ਨਾਲ ਜੋੜਨਾ। ਤੇ ਉਹਦੇ ਵਾਸਤੇ ਚੈਲੰਜ ਇਹ ਸੀ ਕਿ ਬੱਚਿਆਂ ਨੂੰ ਊੜੇ ਐੜੇ ਤੋਂ ਸ਼ੁਰੂਆਤ ਕਰਨੀ ਜਿਹੜਾ ਪੈਣੀ ਸੀ। ਬੱਚਿਆਂ ਨੇ ਕਮਾਲ ਕੀਤਾ, ਊੜੇ ਐੜੇ ਤੋਂ ਸ਼ੁਰੂਆਤ ਕੀਤੀ। ਬਾਲਾ ਪ੍ਰੀਤਮ ਸੇਵਕ ਜਥੇ ਦੇ ਜਿਹੜੇ ਮੇਨ ਇੰਚਾਰਜ ਨੇ ਭੈਣ ਜੀ ਗਗਨਦੀਪ ਕੌਰ, ਸਰਦਾਰ ਹਰਮੀਤ ਸਿੰਘ, ਉਹ ਵਧਾਈ ਦੇ ਪਾਤਰ ਨੇ। ਛੋਟੇ ਛੋਟੇ ਬੱਚਿਆਂ ਨੂੰ ਊੜਾ ਐੜਾ ਸਿਖਾ ਕੇ ਅੱਜ ਇਸ ਮੁਕਾਮ ਤੇ ਲੈ ਕੇ ਆ ਗਏ ਕਿ ਅੱਜ ਆਪ ਜੀ ਨੇ ਵੇਖਿਆ ਕਿ ਸਾਊਥ ਜ਼ੋਨ ਵਿੱਚ ਜਿਹੜਾ ਸੱਚਾ ਸੌਦਾ ਗੁਰਮਤਿ ਮੁਕਾਬਲਾ ਕੀਤਾ ਗਿਆ, ਜਿਹਦੇ 'ਚ ਅੱਜ 70 ਤੋਂ 80 ਬੱਚਿਆਂ ਨੇ ਭਾਗ ਲਿਆ ਕਿ ਇਹ ਧਰਮ ਪ੍ਰਚਾਰ ਦੀ ਲਹਿਰ ਹੁਣ ਇਸ ਮੁਕਾਮ ਤੇ ਪਹੁੰਚ ਗਈ ਹੈ ਕਿ ਜਿੱਥੇ ਊੜਾ ਐੜੇ ਤੋਂ ਸ਼ੁਰੂ ਹੋਈ ਸੀ, ਅੱਜ ਬੱਚੇ ਵੱਡੇ ਵੱਡੇ ਸਵਾਲਾਂ ਦੇ ਜਵਾਬ ਦੇ ਰਹੇ ਨੇ। ਆਮ ਬੰਦਿਆਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਗੁਰੂ ਨਾਨਕ ਸਾਹਿਬ ਜੀ ਨੇ ਕਿਹੜਾ ਸੱਚਾ ਸੌਦਾ ਕੀਤਾ, ਗੁਰੂ ਨਾਨਕ ਸਾਹਿਬ ਨੇ ਕਿੰਨੀਆਂ ਉਦਾਸੀਆਂ ਕੀਤੀਆਂ, ਗੁਰੂ ਨਾਨਕ ਸਾਹਿਬ ਦੀ ਕਿਹੜੀ ਬਾਣੀ ਹੈ ਜਿਹੜੀ ਰਾਗ ਮੁਕਤ ਹੋਵੇ। ਸੋ ਇਹਨਾਂ ਅਹਿਮ ਸਵਾਲਾਂ ਦੇ ਜਵਾਬ ਵੀ ਬੱਚਿਆਂ ਨੇ ਦਿੱਤੇ। ਇੱਥੇ ਇਹਨਾਂ ਦੀ ਸਮੁੱਚੀ ਟੀਮ, ਜਿੰਨੇ ਵੀ ਸਹਿਯੋਗੀ ਵੀਰ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦਾ ਔਰ ਅਰਦਾਸ ਕਰਦਾ ਸਤਿਗੁਰੂ ਸੱਚੇ ਪਾਤਸ਼ਾਹ ਸਭਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਿਹੜੇ ਗੱਲ ਸਾਡੇ ਬਜ਼ੁਰਗਾਂ ਨੇ ਸਿਖਾਈ ਸੀ ਕਿ ਗੁਰਮਤਿ ਸਿੱਖ ਕੇ ਅਸਾਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ, ਉਹਦੇ ਉੱਤੇ ਇਹ ਵੀਰ ਭੈਣਾਂ ਪਹਿਰਾ ਦੇ ਰਹੇ ਨੇ ਤੇ ਇਸ ਤਰ੍ਹਾਂ ਦਿੰਦੇ ਚਲੇ ਆਉਣਗੇ। ਸਰਦਾਰ ਜਸਪ੍ਰੀਤ ਸਿੰਘ ਕਰਮਸਰ ਜੀ ਵੱਲੋਂ, ਸਰਦਾਰ ਹਰਮੀਤ ਸਿੰਘ ਕਾਲਕਾ ਜੀ ਵੱਲੋਂ, ਪ੍ਰਧਾਨ ਸਾਹਿਬ ਵੱਲੋਂ, ਅਤੇ ਸਰਦਾਰ ਜਗਦੀਪ ਸਿੰਘ ਕਾਹਲੋਂ ਵੱਲੋਂ ਸਾਰੇ ਵੀਰਾਂ ਦਾ, ਜਥੇਬੰਦੀ ਦਾ, ਬਾਲਾ ਪ੍ਰੀਤਮ ਸੇਵਕ ਜਥੇ ਦਾ ਧੰਨਵਾਦ ਹੈ ਜੀ।
ਵੈਸਟ ਦਿੱਲੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸੀ ਬਲਾਕ ਵਿਖੇ ਗੁਰਦੁਆਰਾ ਸਾਹਿਬ ਦੀ ਸਮੁੱਚੀ ਕਮੇਟੀ ਦੇ ਸਹਿਯੋਗ ਨਾਲ ਮੁਕਾਬਲੇ ਕਰਵਾਏ ਗਏ। ਸਾਊਥ ਦਿੱਲੀ ਬਾਲਾ ਸਾਹਿਬ ਗੁਰਦੁਆਰੇ ਵਿਖੇ ਗਿਆਨੀ ਸੁਖਵਿੰਦਰ ਸਿੰਘ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਦੇ ਸਹਿਯੋਗ ਨਾਲ ਮੁਕਾਬਲੇ ਹੋਏ। NCR Ghaziabad Sahibabad ਵਿਖੇ ਸਰਦਾਰ ਹਰਪ੍ਰੀਤ ਸਿੰਘ ਅਤੇ ਉਹਨਾਂ ਦੀ ਟੀਮ ਦੇ ਸਹਿਯੋਗ ਨਾਲ ਮੁਕਾਬਲੇ ਕਰਵਾਏ ਗਏ। ਇਹਨਾਂ ਮੁਕਾਬਲਿਆਂ ਦੇ ਵਿੱਚ 1000 ਦੇ ਕਰੀਬ ਬੱਚਿਆਂ ਨੇ ਹਿੱਸਾ ਲਿਆ।
ਸਾਡੇ YouTube channel ਨੂੰ ਸਬਸਕ੍ਰਾਈਬ।